ਇੱਕ ਵਾਰ ਦੀ ਗੱਲ ਹੈ, ਇੱਕ ਨੌਜਵਾਨ ਸੀ ਜਿਸ ਦਾ ਨਾਮ ਸੀ ਰਾਜ। ਉਹ ਆਪਣੀ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦਾ ਸੀ, ਪਰ ਹਰ ਵਾਰ ਜਦੋਂ ਵੀ ਉਹ ਕੁਝ ਸ਼ੁਰੂ ਕਰਦਾ, ਲੋਕ ਉਸ ਦਾ ਮਜ਼ਾਕ ਉਡਾਉਣ ਲੱਗ ਪੈਂਦੇ। ਇੱਕ ਦਿਨ ਉਹ ਹੌਸਲਾ ਹਾਰ ਕੇ ਆਪਣੇ ਦਾਦਾ ਜੀ ਕੋਲ ਗਿਆ ਤੇ ਕਿਹਾ, "ਦਾਦਾ ਜੀ, ਮੈਂ ਕਿੰਨਾ ਵੀ ਯਤਨ ਕਰ ਲਵਾਂ, ਲੋਕ ਮੈਨੂੰ ਹਮੇਸ਼ਾ ਰੋਕਦੇ ਹਨ, ਕਹਿੰਦੇ ਹਨ ਕਿ ਮੈਂ ਕੁਝ ਨਹੀਂ ਕਰ ਸਕਦਾ।" ਦਾਦਾ ਜੀ ਹੱਸ ਕੇ ਉਸਨੂੰ ਬਾਗ ਵਿੱਚ ਲੈ ਗਏ। ਉੱਥੇ ਮਿੱਟੀ ਵਿੱਚ ਇੱਕ ਛੋਟਾ ਬੀਜ ਪਿਆ ਸੀ। ਦਾਦਾ ਜੀ ਨੇ ਕਿਹਾ, "ਰਾਜ, ਇਸ ਬੀਜ ਨੂੰ ਵੇਖ। ਜੇ ਇਹ ਬੀਜ ਸੋਚ ਲਵੇ ਕਿ ਮੇਰੇ ਕੋਲ ਤਾਕਤ ਨਹੀਂ, ਮੇਰੇ ਉੱਤੇ ਮਿੱਟੀ ਹੈ ਤੇ ਮੈਂ ਹਨੇਰੇ ਵਿੱਚ ਹਾਂ, ਮੈਂ ਨਹੀਂ ਉੱਗ ਸਕਦਾ, ਤਾਂ ਕੀ ਕਦੇ ਇਹ ਦਰੱਖਤ ਬਣ ਸਕੇਗਾ?" ਰਾਜ ਨੇ ਸਿਰ ਹਿਲਾਇਆ ਤੇ ਕਿਹਾ, "ਨਹੀਂ।" ਦਾਦਾ ਜੀ ਮੁੜ ਬੋਲੇ, "ਪਰ ਇਹ ਬੀਜ ਜਾਣਦਾ ਹੈ ਕਿ ਜੇ ਇਹ ਮਿੱਟੀ ਨੂੰ ਚੀਰ ਕੇ ਬਾਹਰ ਆ ਗਿਆ, ਤਾਂ ਇੱਕ ਦਿਨ ਪੂਰਾ ਛਾਇਆ ਦੇਵੇਗਾ, ਫਲ ਦੇਵੇਗਾ। ਲੋਕ ਇਸ ਨੂੰ ਪਿਆਰ ਨਾਲ ਪਾਣੀ ਪਾਉਣਗੇ। ਸ਼ੁਰੂ ਵਿੱਚ ਉਹ ਮਿੱਟੀ ਵਿੱਚ ਦੱਬਿਆ ਰਹਿੰਦਾ ਹੈ, ਪਰ ਉਹ ਰੁਕਦਾ ਨਹੀਂ, ਕਿਉਂਕਿ ਉਹ ਜਾਣਦਾ ਹੈ ਕਿ ਉਸ ਦਾ ਭਵਿੱਖ ਚਮਕਦਾਰ ਹੈ।" ਰਾਜ ਦੀਆਂ ਅੱਖਾਂ ਵਿੱਚ ਹੌਸਲੇ ਦੀ ਚਮਕ ਆ ਗਈ। ਫਿਰ ਉਸਨੇ ਪੁੱਛਿਆ, "ਫਿਰ ਮੈਂ ਕੀ ਕਰਾਂ, ਦਾਦਾ ਜੀ?" ਦਾਦਾ ਜੀ ਹੌਲੀ ਜਿਹੇ ਬੋਲੇ, "ਮਿੱਟੀ ਦੀ ਚਿੰਤਾ ਨਾ ਕਰ, ਉੱਗਣ ਦੀ ਤਿਆਰੀ ਕਰ। ਲੋਕ ਕੀ ਬੋਲਦੇ? ਲੋਕਾਂ ਦੇ ਬੋਲ ਮਿੱਟੀ ਵਰਗੇ ਹਨ। ਜਿੰਨਾ ਉਹ ਤੈਨੂੰ ਦਬਾਉਣ ਦੀ ਕੋਸ਼ਿਸ਼ ਕਰਨ, ਤੂੰ ਉਹਨਾਂ ਨੂੰ ਚੀਰ ਕੇ ਹੋਰ ਉੱਤੇ ਉੱਠ।" ਉਸ ਦਿਨ ਤੋਂ ਰਾਜ ਨੇ ਇੱਕ ਚੀਜ਼ ਕਦੇ ਨਹੀਂ ਛੱਡੀ: ਕੋਸ਼ਿਸ਼। ਤੇ ਕੁਝ ਸਾਲ ਵਿੱਚ ਉਹ ਰਾਜ ਸਭ ਲਈ ਇੱਕ ਮਿਸਾਲ ਬਣ ਗਿਆ। ਜਿਹੜੇ ਲੋਕ ਕਦੇ ਮਜ਼ਾਕ ਉਡਾਉਂਦੇ ਸਨ, ਉਹੀ ਲੋਕ ਉਸ ਦੀ ਤਾਰੀਫ਼ ਕਰਨ ਲੱਗ ਪਏ। ਇਹ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਜਿਹੜੇ ਲੋਕ ਤੁਹਾਡੀ ਉਡਾਰੀ ਨੂੰ ਨਹੀਂ ਸਮਝ ਸਕਦੇ, ਉਹਨਾਂ ਨੂੰ ਦੱਸੋ ਬਾਜ਼ ਦੀ ਮੰਜ਼ਿਲ ਚੋਗਾ ਖਾਣ ਵਾਲੇ ਪੰਛੀਆਂ ਤੋਂ ਉੱਚੀ ਹੁੰਦੀ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਔਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।